ਸ਼ਲੋਕ ਮਹੱਲਾ ਪੰਜਵਾਂ। ਕਬੀਰ ਕੂਕਰ ਭੌਂਕਣਾ ਕਰੰਗ ਪਿਛੈ ਉਠ ਧਾਏ, ਕਰਮੀ ਸਤਿਗੁਰ ਪਾਇਆ ਜਿਨ ਹਉ ਲਿਆ ਛਡਾਏ। ਪਾਵਨ ਪਵਿੱਤਰ ਸ਼ਲੋਕ ਇਹ ਹੈ ਤਾਂ ਪੰਚਮ ਪਾਤਸ਼ਾਹ ਜੀਆਂ ਦਾ ਦਰਜ ਕੀਤਾ ਲਿਖਿਆ ਹੋਇਆ, ਪਰ ਇਹ ਕਬੀਰ ਦੇ ਸ਼ਲੋਕਾਂ ਦੇ ਵਿੱਚ ਹੀ ਦਰਜ ਹੈ ਅਤੇ ਇਸ ਦੀ ਬਨਾਵਟ ਵੀ ਹੂਬਹੂ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਵਰਗੀ ਹੈ। ਸਤਿਗੁਰ ਜੀ ਫਰਮਾਨ ਕਰਦੇ ਨੇ, ਕਬੀਰ ਕੂਕਰ ਭੌਂਕਣਾ, ਕੂਕਰ ਕਹਿੰਦੇ ਨੇ ਕੁੱਤੇ ਨੂੰ, ਭੌਂਕਣ ਦਾ ਮਤਲਬ ਹੈ ਕਿ ਭੌਂਕਣ ਵਾਲਾ ਕੁੱਤਾ। ਕਰੰਗ ਪਿੱਛੇ ਉੱਠ ਧਾਏ, ਕਰੰਗ ਕਹਿੰਦੇ ਨੇ ਮੁਰਦਾਰ, ਮੁਰਦਾ, ਕੋਈ ਮੁਰਦਾ ਚੀਜ਼ ਪਈ ਹੋਵੇ। ਕਹਿਣ ਲੱਗੇ ਕਿ ਹੇ ਕਬੀਰ, ਇਹ ਭੌਂਕਣ ਵਾਲਾ ਭਾਵ ਲਾਲਚ ਦਾ ਮਾਰਿਆ ਹੋਇਆ ਇਹ ਕੁੱਤਾ, ਇਹ ਮਨ ਚੇਤੇ ਰੱਖਣਾ, ਜਦੋਂ ਮਨ ਜਿਹੜਾ ਹੈ ਨਾ, ਮਨੁੱਖ ਦਾ ਮਨ ਹੈ, ਇਹ ਕਿਤੇ ਲੋਭ ਦੇ ਵਿੱਚ ਪੈ ਜਾਏ, ਕਿਸੇ ਲਾਲਚ ਦੇ ਵਿੱਚ ਆ ਜਾਏ, ਤੇ ਗੁਰਬਾਣੀ ਨੇ ਇਹਨੂੰ ਕੁੱਤੇ ਦੀ ਸੰਗਿਆ ਦਿੱਤੀ ਹੈ, ਤੇ ਉਹ ਵੀ ਨਾਰਮਲ ਕੁੱਤਾ ਨਹੀਂ, ਹਲਕਿਆ ਹੋਇਆ ਕੁੱਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਇੱਕ ਬਚਨ ਹੈ ਸ੍ਰੀ ਰਾਗ ਦੇ ਵਿੱਚ, ਕਹਿਣ ਲੱਗੇ ਜਿਉ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਈ। ਇਹਦੇ ਮੈਂ ਟੂਕ ਮਾਤਰ ਅਰਥ ਕਰਾਂਗਾ। ਕਹਿਣ ਲੱਗੇ ਜਿਉ ਕੂਕਰ ਹਰਕਾਇਆ, ਜਿਵੇਂ ਹਲਕਿਆ ਹੋਇਆ ਕੁੱਤਾ, ਧਾਵੇ ਦਹਿ ਦਿਸ ਜਾਏ, ਦਸਾਂ ਦਿਸ਼ਾਵਾਂ ਵੱਲ ਭੱਜਦਾ ਧਾਉਂਦਾ। ਧਾਵੇ ਦਾ ਮਤਲਬ ਹੈ ਭੱਜਣਾ, ਕਦੀ ਕਿਹੜੇ ਕਿਸੇ ਪਾਸੇ ਭੱਜ ਗਿਆ। ਜਿਹੜਾ ਕੁੱਤੇ ਨੂੰ ਹਲਕ ਹੋ ਜੇ ਨਾ, ਉਹ ਟਿਕ ਕੇ ਨਹੀਂ ਬੈਠਦਾ। ਫਿਰ ਦੋ ਤਿੰਨ ਉਸ ਦੇ ਵਿੱਚ ਲੱਛਣ ਆ ਜਾਂਦੇ ਨੇ। ਇੱਕ ਤੇ ਉਹ ਆਪਣੇ ਮਾਲਕ ਨੂੰ ਹੀ ਵੱਢ ਕੇ ਖਾਂਦਾ, ਉਸ ਨੂੰ ਹੀ ਖਾਣ ਪੈਂਦਾ। ਦੂਸਰਾ, ਉਹ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਕਦੇ ਵੀ ਬੈਠਦਾ। ਸਤਿਗੁਰ ਜੀ ਫਰਮਾਨ ਕਰਦੇ ਨੇ, ਜੋ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ, ਜਿਸ ਤਰ੍ਹਾਂ ਹਲਕਿਆ ਹੋਇਆ ਕੁੱਤਾ ਟਿਕ ਕੇ ਨਹੀਂ ਬਹਿੰਦਾ, ਚਾਰ ਛਪੇਰੇ ਭੱਜਾ ਫਿਰਦਾ। ਕਹਿਣ ਲੱਗੇ ਲੋਭੀ ਜੰਤ ਨਾ ਜਾਣਈ। ਆਹੀ ਕੰਡੀਸ਼ਨ ਇੱਕ ਲੋਭ ਚ ਮਾਰੇ ਹੋਏ ਬੰਦੇ ਦੀ ਹੈ, ਇੱਕ ਲਾਲਚ ਦੇ ਵਿੱਚ ਫਸੇ ਹੋਏ ਬੰਦੇ ਦੀ ਬਣ ਜਾਂਦੀ ਹੈ। ਕਹਿਣ ਲੱਗੇ ਭਖ ਅਭਖ ਸਭ ਖਾਏ, ਚੰਗਾ ਮਾੜਾ ਉਹਨੂੰ ਕੁਝ ਨਹੀਂ ਪਤਾ ਲੱਗਦਾ ਵੀ ਮੈਂ ਕੰਮ ਜਿਹੜਾ ਕਰ ਰਿਹਾ ਚੰਗਾ ਹੈ ਕਿ ਮਾੜਾ ਹੈ। ਉਹ ਮਾੜੇ ਕੰਮ ਨੂੰ ਵੀ ਕਰਦਾ ਰਹਿੰਦਾ, ਚੰਗੇ ਨੂੰ ਵੀ ਕਰਦਾ। ਕਹਿਣ ਲੱਗੇ ਕਿ ਲੋਭੀ ਬੰਦੇ ਦਾ ਜਿਹੜਾ ਅੰਦਰ ਦੀ ਬਿਰਤੀ ਹੈ ਨਾ, ਉਹ ਇੱਕ ਹਲਕੇ ਹੋਏ ਕੁੱਤੇ ਨਾਲ ਦੀ ਬਣ ਜਾਂਦੀ ਹੈ। ਇੱਥੇ ਵੀ ਬਚਨ ਕੁੱਤੇ ਦਾ ਆਇਆ। ਕਹਿਣ ਲੱਗੇ ਕਬੀਰ ਕੂਕਰ ਭੌਂਕਣਾ, ਕਹਿਣ ਲੱਗੇ ਜਿਹੜਾ ਤੇਰਾ ਅੰਦਰ ਲਾਲਚ ਦਾ ਕੁੱਤਾ ਭੌਂਕ ਰਿਹਾ ਹੈ ਨਾ, ਇਹ ਚੇਤੇ ਰੱਖੀ, ਕਰੰਗ ਪਿੱਛੇ ਉੱਠ ਧਾਏ, ਇਹ ਕੁੱਤਾ ਸਦਾ ਮੁਰਦਾਰ ਵੱਲ ਭੱਜਦਾ, ਇਹ ਮਾਸ ਵਾਲੇ ਮਰੇ ਜੀਵਾਂ ਵੱਲ ਭੱਜਦਾ। ਇਹ ਮਾੜੇ ਇੱਥੇ ਅੰਦਰਲੇ ਕੁੱਤਾ ਆਪਣੇ ਜਿਹੜਾ ਅੰਦਰ ਦਾ ਉਹ ਚੇਤੇ ਰੱਖਣਾ। ਮੁਰਦਾਰ ਕੀ ਇਹਦੇ ਵਾਸਤੇ? ਕੋਈ ਵੀ ਮੰਦ ਕਰਮ ਕਰਨਾ, ਕੋਈ ਵੀ ਮਾੜਾ ਕਰਮ ਕਰਨਾ ਆਪਣੇ ਲਾਲਚ ਦੀ ਪੂਰਤੀ ਲਈ। ਕਹਿਣ ਲੱਗੇ ਅੰਦਰ ਦਾ ਕੁੱਤਾ ਆਪਣੇ ਲਾਲਚ ਦੀ ਪੂਰਤੀ ਲਈ ਹਰ ਤਰ੍ਹਾਂ ਦੇ ਮਾੜੇ ਚੰਗੇ ਹੱਥ ਕੰਡੇ ਅਪਣਾਉਂਦਾ ਹੈ, ਕਰਮ ਕਰਦਾ ਹੈ। ਇਸੇ ਤਰ੍ਹਾਂ ਵਿਕਾਰਾਂ ਤੇ ਆਸਾਂ ਵਿੱਚ ਫਸਿਆ ਮਨੁੱਖ ਸਦਾ ਵਿਕਾਰਾਂ ਤੇ ਆਸਾਂ ਵੱਲ ਹੀ ਦੌੜਦਾ, ਤਾਂ ਹੀ ਇਹ ਸਿਮਰਨ ਵੱਲੋਂ ਟਾਲੇ ਮਟੋਲੇ ਕਰਦਾ। ਅਸਲ ਦੇ ਵਿੱਚ ਸਿਮਰਨ ਤੋਂ ਬੰਦਾ ਕਦੋਂ ਟੁੱਟਦਾ? ਜਦੋਂ ਅੰਦਰ ਇਹਦੇ ਲਾਲਚ ਦਾ, ਲੋਭ ਦਾ, ਆਸਾਂ ਦਾ, ਵਿਕਾਰਾਂ ਦਾ, ਮੰਦ ਕਰਮਾਂ ਦਾ ਕੁੱਤਾ ਭੌਂਕਦਾ। ਉਹ ਇਹਨੂੰ ਨਹੀਂ ਟਿਕ ਕੇ ਬਹਿਣ ਦਿੰਦਾ, ਉਹ ਨਹੀਂ ਸਿਮਰਨ ਵਿੱਚ ਇਸ ਨੂੰ ਜੁੜਨ ਦਿੰਦਾ। ਕਹਿਣ ਲੱਗੇ ਕਰਮੀ ਸਤਿਗੁਰ ਪਾਇਆ। ਹੁਣ ਗੱਲ ਕਿੱਦਾਂ ਬਣੇ ਜੀ? ਕਰਮੀ ਦਾ ਇੱਥੇ ਮਤਲਬ ਹੈ ਮਿਹਰ ਨਾਲ, ਕਿਰਪਾ ਨਾਲ ਸਤਿਗੁਰ ਪਾਇਆ। ਕਹਿਣ ਲੱਗੇ ਮੈਨੂੰ ਪਰਮਾਤਮਾ ਦੀ ਮਿਹਰ ਨਾਲ ਸੱਚਾ ਗੁਰੂ ਮਿਲ ਗਿਆ, ਰਾਹ ਦਿਖਾਉਣ ਵਾਲਾ। ਤੇ ਤੇ ਰੱਖਣਾ, ਆਪਾਂ ਫਰਜ਼ ਕਰੋ ਇੱਥੋਂ ਹਿਸਾਰ ਜਾਣਾ, ਕਿਸੇ ਨੇ ਉਹਨੂੰ ਨਹੀਂ ਪਤਾ, ਕੋਈ ਬਾਹਰ ਦਾ ਬੰਦਾ, ਅਣਜਾਣ ਬੰਦਾ ਹੈ, ਉਸਨੇ ਚੌਂਕ ਤੋਂ ਰਸਤਾ ਪੁੱਛਿਆ, ਇੱਕ ਬੰਦੇ ਨੇ ਉਸ ਨੂੰ ਸਿੱਧਾ ਰਸਤਾ ਵਿਖਾ ਦਿੱਤਾ ਵੀ ਆਹ ਜਿਹੜੀ ਪੱਕੀ ਸੜਕ ਜਾਂਦੀ ਹੈ ਹਿਸਾਰ ਜਾਂਦੀ ਹੈ। ਇੱਕ ਬੰਦਾ ਨੂੰ ਗਲਤ ਮਿਲ ਗਿਆ, ਉਹਨੇ ਉਸ ਨੂੰ ਪਿੰਡਾਂ ਵਾਲੇ ਰਾਹ ਪਾ ਦਿੱਤਾ। ਇੱਕ ਉਦੂ ਗਲਤ ਮਿਲ ਗਿਆ, ਉਹਨੇ ਜਮਾਂ ਖੇਤੋਂ ਖੇਤੀ ਕਰ ਦਿੱਤਾ। ਚੇਤੇ ਰੱਖਣਾ, ਰਾਹ ਦਿਖਾਉਣ ਵਾਲਾ ਉਹਨੂੰ ਆਪਾਂ ਸੱਚਾ ਗੁਰੂ ਕਹਿੰਦੇ ਆ। ਜੇ ਤਾਂ ਬੰਦਾ ਸਹੀ ਟੱਕਰ ਗਿਆ, ਬੰਦਾ ਸੌਖਾ ਆਪਦੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਹੁਣ ਜਿਹੜਾ ਖੇਤੋਂ ਖੇਤੀ ਹੋ ਤੁਰਿਆ, ਉਹ ਕਿੱਦਣ ਪਹੁੰਚਿਆ ਤੇ ਕਿੰਨੀਆਂ ਮੁਸੀਬਤਾਂ ਤੋਂ ਬਾਅਦ ਪਹੁੰਚੇਗਾ, ਕਿੰਨੀਆਂ ਠੋਕਰਾਂ ਠੇਡੇ ਖਾਏਗਾ। ਚੇਤੇ ਰੱਖਣਾ, ਇਹੀ ਗੱਲ ਸਤਿਗੁਰੂ ਜੀ ਕਹਿ ਰਹੇ ਨੇ, ਕਰਮੀ ਸਤਿਗੁਰ ਪਾਇਆ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ, ਮੈਨੂੰ ਇਸ ਜਨਮ ਵਿੱਚ ਕੋਈ ਰਾਹ ਦਿਖਾਉਣ ਵਾਲਾ ਲੱਭਾ। ਜਿਨ ਹਉ ਲਿਆ ਛਡਾਏ, ਕਹਿਣ ਲੱਗੇ ਮੈਨੂੰ ਇਹਨਾਂ ਪਾਪਾਂ ਤੋਂ, ਇਹਨਾਂ ਮੰਦ ਕਰਮਾਂ ਤੋਂ, ਇਹਨਾਂ ਵਿਕਾਰਾਂ ਤੋਂ ਬਚਾ ਲਿਆ ਉਸ ਗੁਰੂ ਨੇ। ਸ਼ੁਕਰ ਆ ਪ੍ਰਮਾਤਮਾ ਦਾ ਜਿਹਨੇ ਸੱਚੇ ਗੁਰੂ ਦੀ ਦੇ ਨਾਲ ਮੇਰਾ ਮੇਲ ਕਰਾਇਆ। ਅਗਲਾ ਬਚਨ ਜਿਹੜਾ ਇਹ ਵੀ ਪੰਚਮ ਪਾਤਸ਼ਾਹ ਜੀਆਂ ਦਾ ਫਰਮਾਨ ਕਰਦੇ ਨੇ, ਮਹੱਲਾ ਪੰਜਵਾਂ। ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ, ਧਰਤੀ ਭਾਰ ਨ ਵਿਆਪਈ ਉਨ ਕੋ ਲਾਹੂ ਲਾਹੇ। ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਧਰਤੀ ਸਾਧ ਕੀ।
ਧਰਤੀ ਸਾਧ ਕੀ ਦਾ ਮਤਲਬ ਹੈ ਕਿ ਸਤਿਗੁਰੂ ਦੀ ਧਰਤੀ, ਸਤਿਗੁਰੂ ਦੀ ਸੰਗਤ ਦੀ। ਕਹਿਣ ਲੱਗੇ ਅਸਲ ਦੇ ਵਿੱਚ ਇਹ ਜਿਹੜੀ ਧਰਤੀ ਸੀ, ਇਹ ਸੀ ਤਾਂ ਉਸ ਪਰਮਾਤਮਾ ਦੇ, ਕਿਉਂਕਿ ਆਪਾਂ ਆਸਾ ਦੀ ਵਾਰ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ, ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਇਹ ਜਿਹੜਾ ਸੰਸਾਰ ਹੈ, ਜਿਹੜਾ ਇਹ ਧਰਤੀ ਹੈ, ਇਹ ਉਸ ਪਰਮਾਤਮਾ ਦਾ, ਰੱਬ ਦਾ ਘਰ ਹੈ। ਤੇ ਰੱਬ ਆਪਦੇ ਘਰੇ ਰਹਿੰਦਾ ਵੀ ਹੈ, ਘਰ ਸੁੰਨਾ ਨਹੀਂ ਉਸਨੇ ਛੱਡਿਆ। ਆਪਾਂ ਕਹਿੰਦੇ ਕਿ ਹਰ ਜਗ੍ਹਾ ਤੇ ਪਰਮਾਤਮਾ ਮੌਜੂਦ ਹੈ ਇਸ ਘਰ ਦੇ ਵਿੱਚ। ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ। ਕਹਿਣ ਲੱਗੇ ਤਸਕਰ ਦਾ ਇੱਥੇ ਮਤਲਬ ਹੈ ਚੋਰ, ਵਿਕਾਰੀ ਬੰਦੇ, ਮੰਦ ਕਰਮੀ, ਪਾਪ ਕਰਨ ਵਾਲੇ, ਪਾਪਾਂ ਵਿੱਚ ਫਸੇ ਹੋਏ। ਕਹਿਣ ਲੱਗੇ ਗਾਹੇ ਦਾ ਮਤਲਬ ਹੈ ਕਿ ਮੱਲ ਕੇ ਬਹਿ ਜਾਣਾ। ਕਹਿਣ ਲੱਗੇ ਕਿ ਹੇ ਕਬੀਰ, ਜੇ ਵਿਕਾਰੀ ਮਨੁੱਖ ਚੰਗੇ ਭਾਗਾਂ ਨਾਲ ਹੋਰ ਝਾਕ ਛੱਡ ਕੇ ਸਤਿਗੁਰੂ ਦੀ ਸੰਗਤ ਵਿੱਚ ਆ ਕੇ ਬੈਠਣ। ਹੁਣ ਕੋਈ ਮੰਦ ਕਰਮੀ ਹੈ, ਜਦੋਂ ਇਸ ਹੁਣ ਧਰਤੀ ਤੇ ਆਈ ਹੈ, ਭਗਤੀ ਕਰਨ ਵਾਲਾ ਵੀ ਇਸੇ ਧਰਤੀ ਤੇ ਰਹਿ ਕੇ ਭਗਤੀ ਕਰਦਾ ਹੈ, ਪਾਪ ਕਰਨ ਵਾਲਾ ਵੀ ਇਸੇ ਧਰਤੀ ਤੇ ਰਹਿ ਕੇ ਪਾਪ ਕਰਦਾ ਹੈ, ਸਾਰਾ ਕੁਝ ਇੱਕੋ ਧਰਤੀ ਤੇ ਹੋ ਰਿਹਾ ਹੈ। ਕਹਿਣ ਲੱਗੇ ਜੇਕਰ ਕੋਈ ਮੰਦ ਕਰਮੀ ਪਾਪ ਕਰਨ ਵਾਲਾ ਮਨੁੱਖ ਸਤ ਸੰਗਤ ਵਿੱਚ ਆਣ ਕੇ ਬੈਠ ਜਾਵੇ, ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ। ਅਗਲਾ ਬਚਨ ਕਹਿਣ ਲੱਗੇ ਧਰਤੀ ਭਾਰ ਨਾ ਵਿਆਪਈ। ਕਹਿਣ ਲੱਗੇ ਵਕਾਰੀ ਬੰਦਿਆਂ ਦਾ, ਇਹਨਾਂ ਵਕਾਰੀਆਂ ਦਾ ਅਸਰ ਉਸ ਸੰਗਤ ਉੱਤੇ ਨਹੀਂ ਪੈਂਦਾ। ਜੇ ਆਪਾਂ ਕਹਿ ਦਈਏ ਵੀ ਸਤ ਸੰਗਤ ਵਿੱਚ ਜਦੋਂ ਕੋਈ ਪਾਪੀ ਬੰਦਾ ਆਉਂਦਾ ਹੈ, ਉਹ ਪਾਪੀ ਬੰਦਾ ਬਦਲਦਾ, ਇਹ ਨਹੀਂ ਵੀ ਉਹ ਸੰਗਤ ਨੂੰ ਆਣ ਕੇ ਪਾਪੀ ਬਣਾ ਦਿੰਦਾ। ਇਹ ਇੱਕ ਖਾਸੀਅਤ ਹੈ। ਹੁਣ ਪਾਣੀ ਦੀ ਖਾਸੀਅਤ ਹੈ, ਉਹ ਉਹਨੇ ਮੈਲ ਨੂੰ ਧੋਣਾ ਹੈ, ਉਸਨੇ ਧੂੜ ਮਿੱਟੀ ਨੂੰ ਸਾਫ਼ ਕਰਨਾ ਹੈ, ਧੋਣਾ ਹੈ, ਉਸ ਦੀ ਇਹ ਫਿਤਰਤ ਹੈ। ਇੱਥੇ ਵੀ ਕਹਿਣ ਲੱਗੇ ਕਿ ਧਰਤੀ ਭਾਰ ਨਾ ਵਿਆਪਈ ਉਨਕੋ ਲਾਹੂ ਲਾਹੇ। ਲਾਹੂ ਲਾਹੇ ਦਾ ਮਤਲਬ, ਲਾਹੂ ਦਾ ਮਤਲਬ ਹੈ ਕਿ ਲਾਭ ਹੀ ਲਾਭ ਮਿਲਦਾ ਹੈ। ਲਾਹੇ ਦਾ ਮਤਲਬ ਹੈ ਕਿ ਉਸ ਤਸਕਰ ਲਾਭ ਹੀ ਲੈਂਦਾ, ਉਸ ਨੂੰ ਫਾਇਦਾ ਹੀ ਫਾਇਦਾ ਹੈ। ਜੇ ਕੋਈ ਸਤ ਸੰਗਤ ਵਿੱਚ ਆਣ ਕੇ ਪਾਪੀ ਬਿਰਤੀ ਦਾ ਬੰਦਾ ਵੀ ਬੈਠੇਗਾ, ਉਹਨੂੰ ਵੀ ਫਾਇਦਾ ਹੀ ਫਾਇਦਾ ਹੋਣਾ, ਉਹਦਾ ਨੁਕਸਾਨ ਕੋਈ ਨਹੀਂ ਹੈਗਾ ਬੈਠਣ 'ਚ। ਤੇ ਇਹਦੇ ਨਾਲ ਇਹ ਵੀ ਨਹੀਂ ਆਪਾਂ ਸੋਚਣਾ ਵੀ ਜੇ ਕੋਈ ਮਾੜਾ ਬੰਦਾ ਸੰਗਤ ਵਿੱਚ ਆਣ ਕੇ ਬੈਠ ਗਿਆ ਤੇ ਸ਼ਾਇਦ ਉਹਦੇ ਨਾਲ ਸੰਗਤ ਤੇ ਅਸਰ ਪਏਗਾ, ਬਿਲਕੁਲ ਨਹੀਂ, ਬਲਕਿ ਸੰਗਤ ਦਾ ਅਸਰ ਉਸ ਤੇ ਪਏਗਾ। ਇਸ ਤੋਂ ਅਗਲਾ ਬਚਨ, ਇਹ ਬਚਨ ਵੀ ਪੰਚਮ ਪਾਤਸ਼ਾਹ ਜੀਆਂ ਦਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਮਹੱਲਾ ਪੰਜਵਾਂ, ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ।
ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ। ਇੱਥੇ ਸਤਿਗੁਰ ਪਾਤਸ਼ਾਹ ਜੀਆਂ ਨੇ ਫਰਮਾਨ ਕੀਤਾ ਸੰਗਤ ਦਾ। ਕਹਿਣ ਲੱਗੇ ਕੋਈ ਮਨੁੱਖ ਕਿੱਦਾਂ ਦੀ ਸੰਗਤ ਵਿੱਚ ਬੈਠਦਾ, ਕਿੱਦਾਂ ਦੀ ਉਹਦੀ ਸੋਹਬਤ ਹੈ, ਕਿਵੇਂ ਦੇ ਲੋਕਾਂ ਦੇ ਵਿੱਚ ਉਸ ਦਾ ਮਿਲ ਵਰਤਣਾ ਹੈ, ਸਵੇਰ ਤੋਂ ਸ਼ਾਮ ਤੱਕ ਬੈਠਦਾ ਹੈ, ਉਹਦਾ ਅਸਰ ਕੀ ਹੁੰਦਾ ਹੈ। ਕਹਿਣ ਲੱਗੇ ਕਬੀਰ ਚਾਵਲ ਕਾਰਣੇ। ਕਹਿਣ ਲੱਗੇ ਕਿ ਹੁਣ ਚੌਲ ਹੁੰਦੇ ਨੇ ਨਾ, ਚੌਲਾਂ ਦੇ ਉੱਤੇ ਛਿੱਲੜ ਚੜੀ ਹੁੰਦੀ ਹੈ। ਕਹਿਣ ਲੱਗੇ ਤੁਖ ਕੋ ਮੋਹਲੀ ਲਾਏ। ਤੁਖ ਦਾ ਮਤਲਬ ਹੈ ਚੌਲਾਂ ਦੇ ਛਿੱਲੜ, ਉਤਲਾ ਜਿਹੜਾ ਛਿਲਕਾ ਹੁੰਦਾ ਹੈ ਚੌਲਾਂ ਦਾ, ਝੋਨਾ ਜਿਹਨੂੰ ਅਜੇ ਆਪਾਂ ਕਹਿੰਦੇ ਆ, ਚਲੋ ਚੌਲ ਉਸ ਤੋਂ ਬਾਅਦ ਕੱਢਦੇ ਨੇ। ਮੋਹਲੀ ਦਾ ਮਤਲਬ ਹੈ ਕਿ ਉਹ ਜਿਹੜਾ ਜਿਹਦੇ ਨਾਲ ਉਹ ਸੱਟਾਂ ਮਾਰੀਆਂ ਜਾਂਦੀਆਂ ਨੇ, ਜਿਹਦੇ ਨਾਲ ਉਹ ਉਹਨਾਂ ਚੌਲਾਂ ਨੂੰ ਉਹਨਾਂ ਛਿੱਲੜਾਂ ਚੋਂ ਕੱਢਿਆ ਜਾਂਦਾ, ਅਲੱਗ ਕੀਤਾ ਜਾਂਦਾ। ਕਹਿਣ ਲੱਗੇ ਕਿ ਦੇਖੋ ਚੌਲ ਨੇ ਛਿੱਲੜ ਦੀ ਸੰਗਤ ਕੀਤੀ ਤੇ ਕਿੰਨੀਆਂ ਸੱਟਾਂ ਖਾਣੀਆਂ ਪਈਆਂ। ਇਹ ਇਹ ਹੈ ਸਮਝਾਉਣ ਦਾ ਤਰੀਕਾ ਇੱਕ, ਠੀਕ ਹੈ, ਇੱਕ ਸਤਿਗੁਰੂ ਪਾਤਸ਼ਾਹ ਜੀਆਂ ਨੇ ਉਦਾਹਰਨ ਲਈ ਹੈ। ਕਹਿਣ ਲੱਗੇ ਜਿਵੇਂ ਚੰਗੀ ਚੀਜ਼ ਨੇ ਮਾੜੀ ਦੀ ਸੰਗਤ ਕੀਤੀ ਤੇ ਕਿੰਨੀਆਂ ਸੱਟਾਂ ਖਾਣੀਆਂ ਪਈਆਂ, ਚੌਲਾਂ ਨੇ ਛਿੱਲੜ ਦੀ ਸੰਗਤ ਕੀਤੀ, ਸੱਟਾਂ ਪਈਆਂ ਅਖੀਰ ਨੂੰ। ਕਬੀਰ ਚਾਵਲ ਕਾਰਨੇ ਤੁਖ ਕੋ ਮੌਲੀ ਲਾਏ। ਅਗਲਾ ਬਚਨ ਕਹਿਣ ਲੱਗੇ ਸੰਗ ਕੁਸੰਗੀ ਬੈਸਤੇ, ਆਹੀ ਹਾਲ ਤੁਹਾਡਾ ਹੋਣਾ ਜੇ ਮਾੜੇ ਨਾਲ ਮਿੱਤਰਤਾ ਰੱਖੀ ਨਾ, ਤੇ ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ। ਫੇਰ ਧਰਮਰਾਜ ਭਾਵ ਕਿ ਜਿਹੜੇ ਮੰਦ ਕਰਮ ਕਰੇਗਾ ਜਦੋਂ ਉਹਦੇ ਨਾਲ ਰਲ ਕੇ, ਤੇ ਜਦੋਂ ਕਹਿਣ ਲੱਗੇ ਤੇਰਾ ਹਿਸਾਬ ਕਿਤਾਬ ਹੋਣਾ ਨਾ, ਹਾਲ ਤੇਰਾ ਵੀ ਇਹੀ ਹੋਣਾ। ਮਾਰਾਂ ਬੜੀਆਂ ਸਹਿਣੀਆਂ ਪੈਣੀਆਂ ਨੇ। ਬੁਰੀ ਸੰਗਤ ਵਿੱਚ ਬੈਠਣ ਦਾ ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ ਕਿ ਇੰਨਾ ਵੱਡਾ ਬੰਦੇ ਨੂੰ ਹਾਨੀ ਪਹੁੰਚਦੀ ਹੈ, ਇੰਨਾ ਵੱਡਾ ਨੁਕਸਾਨ ਹੈ ਕਿ ਜਿਵੇਂ ਚੌਲਾਂ ਨੂੰ ਬਾਰ-ਬਾਰ ਸੱਟਾਂ ਪੈਂਦੀਆਂ ਨੇ, ਬੰਦੇ ਨੂੰ ਵੀ ਬਾਅਦ ਦੇ ਵਿੱਚ ਬਾਰ-ਬਾਰ ਮੂੰਹ ਦੀ ਖਾਣੀ ਪੈਂਦੀ ਹੈ ਸਮਾਜ ਵੱਲੋਂ, ਉਸ ਪਰਮਾਤਮਾ ਦੇ ਦਰ ਕਰ। ਆ ਜਿਹੜਾ ਧਰਤੀ, ਇਹ ਆ ਜਿਹੜਾ ਜਨਮ ਹੈ, ਇਹ ਵੀ ਗਵਾ ਬੈਠਦਾ ਤੇ ਅਗਲਾ ਪਰਲੋਕ ਵੀ, ਲੋਕ ਵੀ ਗਵਾ ਬੈਠਾ, ਪਰਲੋਕ ਵੀ। ਇਸ ਤੋਂ ਅਗਲਾ ਬਚਨ, ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਰਾਮ ਨਾਲਾ ਕਾਹੇ ਛੀਪੋ ਛਾਇਲੇ, ਰਾਮ ਨਾ ਲਾਵੋ ਚੀਤ। ਇਸ ਸ਼ਲੋਕ ਨੂੰ ਭਗਤ ਨਾਮਦੇਵ ਜੀ ਨੇ ਉਚਾਰਨ ਕੀਤਾ। ਇਹਦੇ ਵਿੱਚ ਭਗਤਾਂ ਦੇ ਸ਼ਲੋਕ ਵੀ ਨਾਲ ਐਡ ਨੇ, ਦਰਜ ਨੇ। ਹੈ ਸ਼ਲੋਕ ਸਿਰਲੇਖ ਸ਼ਲੋਕ ਕਬੀਰ ਜੀ ਕੇ ਨੇ, ਲੇਕਿਨ ਉਹਦੇ ਵਿੱਚ ਕੁਝ ਭਗਤਾਂ ਦੇ, ਗੁਰੂਆਂ ਦੇ ਸ਼ਲੋਕ ਵੀ ਅਲੱਗ ਤੋਂ ਦਰਜ ਨੇ।
ਕਹਿਣ ਲੱਗੇ ਨਾਮਾ ਮਾਇਆ ਮੋਹਿਆ। ਹੁਣ ਨਾਮਦੇਵ ਨੂੰ ਤਰਲੋਚਨ ਕਹਿ ਰਿਹਾ। ਤਰਲੋਚਨ ਦਾ ਭਗਤ ਸੀ ਭਗਤ ਨਾਮਦੇਵ, ਤਰਲੋਚਨ ਭਗਤ ਦਾ। ਕਹਿਣ ਲੱਗੇ ਕਿ ਹੇ ਮੇਰੇ ਮਿੱਤਰ ਨਾਮਦੇਵ, ਤੂੰ ਤਾਂ ਮਾਇਆ ਵਿੱਚ ਫਸਿਆ ਜਾਪਦਾ। ਨਾਮਾ ਮਾਇਆ ਮੋਹਿਆ, ਨਾਮਦੇਵ ਤੈਨੂੰ ਮਾਇਆ ਨੇ ਮੋਹ ਲਿਆ। ਕਹੇ ਤਰਲੋਚਨ ਮੀਤ, ਤਰਲੋਚਨ ਤੈਨੂੰ ਇਹ ਗੱਲ ਕਹਿ ਰਿਹਾ ਕਿ ਹੇ ਮਿੱਤਰ, ਤੈਨੂੰ ਕੀ ਤੈਨੂੰ ਮਾਇਆ ਨੇ ਮੋਹਿਆ ਹੋਇਆ? ਕਹਿਣ ਲੱਗੇ ਕਾਹੇ ਛੀਪੋ ਛਾਇਲੇ। ਛੀਪੋ ਦਾ ਮਤਲਬ ਹੈ ਕਿ ਠੇਕ ਰਹੇ ਹੋ, ਛਾਇਲੇ ਦਾ ਮਤਲਬ ਰਜਾਈਆਂ ਦੇ ਅੰਬਰੇ। ਇਹਦਾ ਥੋੜਾ ਅਰਥ ਸਮਝਿਓ। ਕਹਿਣ ਲੱਗੇ ਕਿ ਇਹ ਰਜਾਈਆਂ ਦੇ ਅੰਬਰੇ ਕਿਉਂ ਤੁਸੀਂ ਜਿਹੜੇ ਉਹ ਠੇਕ ਰਹੇ ਹੋ, ਪ੍ਰਮਾਤਮਾ ਦੇ ਚਰਨਾਂ ਨਾਲ ਕਿਉਂ ਚਿੱਤ ਨਹੀਂ ਜੁੜਦਾ? ਇਹਦਾ ਮਤਲਬ ਇਹ ਹੈ ਕਿ ਜਿਵੇਂ ਚੀਜ਼ਾਂ ਬਣਾ ਬਣਾ ਕੇ, ਚਲੋ ਉਹਨਾਂ ਟਾਈਮਾਂ ਦੇ ਵਿੱਚ ਆਹੀ ਬੜੀਆਂ ਵੱਡੀਆਂ ਚੀਜ਼ਾਂ ਗਿਣੀਆਂ ਜਾਂਦੀਆਂ ਸੀ। ਹੁਣ ਤਾਂ ਇਹਨਾਂ ਚੀਜ਼ਾਂ ਨੂੰ ਮਨੁੱਖ ਜਿਹੜਾ ਹੈ ਕਿ ਇਹਨਾਂ ਤੋਂ ਅੱਗੇ ਲੰਘ ਗਿਆ, ਇਦੋਂ ਵੀ ਗਾਂਹ ਵਾਲੀਆਂ ਚੀਜ਼ਾਂ ਤੇ ਪਹੁੰਚ ਗਿਆ, ਇਸ ਦਾ ਲਾਲਚ। ਪਰ ਕਹਿਣ ਲੱਗੇ ਕਿ ਕਿਉਂ ਤੂੰ ਇਹਨਾਂ ਚੀਜ਼ਾਂ ਨੂੰ, ਸੰਸਾਰਿਕ ਪਦਾਰਥਾਂ ਨੂੰ, ਦੁਨਿਆਵੀ ਪਦਾਰਥਾਂ ਨੂੰ ਇਕੱਠੇ ਕਰਨ ਵਿੱਚ ਹੀ ਹਰ ਵੇਲੇ ਆਪਣਾ ਚਿੱਤ ਜੋੜਿਆ, ਤੂੰ ਕਿਉਂ ਨਹੀਂ ਉਸ ਪਰਮਾਤਮਾ ਦੇ ਸਿਮਰਨ ਵਿੱਚ ਜੁੜਦਾ? ਤੂੰ ਤੇ ਸਮਾਨ ਹੀ ਇਕੱਠਾ ਕਰੀ ਜਾਂਦਾ। ਹੁਣ ਅਗਲਾ ਬਚਨ ਕਹਿਣ ਲੱਗੇ ਨਾਮਦੇਵ ਜੀ, ਹੁਣ ਕਹਿਣ ਲੱਗੇ ਕਿ ਭਾਈ ਕਿ ਠੀਕ ਹੈ, ਤੁਹਾਨੂੰ ਲੱਗਦਾ ਕਿ ਮੈਂ ਰਜਾਈਆਂ ਇਕੱਠੀਆਂ ਕਰ ਰਿਹਾ, ਉਹਦੇ ਸਮਾਨ ਇਕੱਠਾ ਕਰ ਰਿਹਾ ਘਰ ਦਾ, ਪਰ ਅਸਲ 'ਚ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿਣ ਲੱਗੇ ਅਸਲ ਦੇ ਵਿੱਚ ਨਾ ਆਪਾਂ ਜਿਹੜੇ ਘਰੇਲੂ ਕੰਮ ਕਰਦੇ ਆ, ਆਪਣੇ ਘਰ ਦੇ ਕੰਮ ਕਰਦੇ ਆ, ਕਹਿਣ ਲੱਗੇ ਇਹ ਇਹ ਨਹੀਂ ਸੋਚਣਾ ਚਾਹੀਦਾ ਵੀ ਸ਼ਾਇਦ ਲਓ ਜੀ ਮੈਂ ਤੇ ਕੰਮ ਦੇ ਵਿੱਚ ਬਿਜ਼ੀ ਰਹਿਣਾ, ਮੈਂ ਕਿਹੜੇ ਵੇਲੇ ਨਾਮ ਜਪਾਂ, ਮੈਂ ਕਿਹੜੇ ਵੇਲੇ ਵਾਹਿਗੁਰੂ ਕਵਾਂ। ਉਹਦੇ ਵਾਸਤੇ ਕੋਈ ਹੱਥਾਂ ਪੈਰਾਂ ਦੀ ਲੋੜ ਨਹੀਂ, ਸਿਰਫ ਇੱਕ ਮਨ ਦੀ ਹਾਜ਼ਰੀ ਚਾਹੀਦੀ ਹੈ। ਕਹਿਣ ਲੱਗੇ ਨਾਮਾ ਕਹੇ ਤਰਲੋਚਨਾ, ਨਾਮਦੇਵ ਅੱਗਿਓਂ ਤਰਲੋਚਨ ਨੂੰ ਇੱਕ ਗੱਲ ਕਹਿ ਰਿਹਾ। ਕਹਿਣ ਲੱਗੇ ਤਰਲੋਚਨ ਜੀ, ਮੁਖ ਤੇ ਰਾਮ ਸੰਭਾਲ, ਆਪਣੇ ਮੁਖ ਤੋਂ ਪਰਮਾਤਮਾ ਦੇ ਨਾਮ ਨੂੰ ਆਪਾਂ ਨੂੰ ਸੰਭਾਲਣਾ ਚਾਹੀਦਾ ਹੈ। ਸਿਰਫ ਇਹਦਾ ਮਤਲਬ ਇਹ ਨਹੀਂ ਕਿ ਜੋ ਬੰਦਾ ਵਿਹਲਾ ਹੋ ਕੇ ਐ ਬਹਿ ਜਾਵੇ ਵੀ ਪਾ ਕੇ ਨਹਾ ਧੋ ਕੇ ਬਹਿ ਕੇ ਤੇ ਫੇਰ ਹੀ ਭਗਤੀ ਹੁੰਦੀ ਹੈ। ਕਹਿੰਦੇ ਨਹੀਂ, ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸੰਭਾਲ। ਨਾਮਦੇਵ ਕਹਿ ਰਿਹਾ ਤਰਲੋਚਨ ਜੀ ਆਪਣੇ ਮੁਖ ਤੋਂ ਰਾਮ ਦੇ ਨਾਮ ਨੂੰ ਸੰਭਾਲੀਏ, ਹਾਥ ਪਾਉ ਕਰ ਕਾਮ ਸਭ, ਹੱਥਾਂ ਪੈਰਾਂ ਨਾਲ ਦੁਨੀਆ ਦੇ ਕਰਮ ਵੀ ਕਰੀਏ, ਕੰਮ ਵੀ ਕਰੀਏ, ਚੀਤ ਨਿਰੰਜਨ ਨਾਲ, ਪਰ ਚਿੱਤ ਨੂੰ ਪਰਮਾਤਮਾ ਨਾਲ ਜੋੜ ਕੇ ਰੱਖੀਏ। ਹੱਥਾਂ ਪੈਰਾਂ ਨੇ ਕੰਮ ਵੀ ਕਰਨੇ ਨੇ। ਹੁਣ ਦੇਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਤਿੰਨ ਫਲਸਫੇ ਦਿੱਤੇ ਨੇ। ਚਲੋ ਥੋੜਾ ਜਿਹਾ ਮੈਂ ਆਪਣੇ ਵਿਸ਼ੇ ਤੋਂ ਬਾਹਰ ਜ਼ਿਆਦਾ ਨਹੀਂ ਜਾਵਾਂਗਾ।
ਸਭ ਤੋਂ ਪਹਿਲੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਤਿੰਨ ਹੀ ਨੇ, ਤਿੰਨੇ ਸੀਰੀਅਲ ਵਾਈਜ਼ ਨੇ। ਪਹਿਲਾਂ ਨਾਮ ਜਪੋ ਨਹੀਂ ਕਿਹਾ, ਪਹਿਲਾਂ ਵੰਡ ਛਕੋ ਨਹੀਂ ਕਿਹਾ, ਪਹਿਲਾਂ ਆਖਿਆ ਕਿਰਤ ਕਰੋ ਫਸਟ, ਸੈਕਿੰਡ ਹੈ ਨਾਮ ਜਪੋ ਤੇ ਤੀਜੇ ਨੰਬਰ ਤੇ ਹੈ ਵੰਡ ਕੇ ਛਕੋ। ਤੇ ਸਿਰਫ ਕਿਹਾ ਹੀ ਨਹੀਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਸਤਾਰਾਂ ਸਾਲ ਕਰਤਾਰਪੁਰ ਸਾਹਿਬ ਵਿਖੇ ਖੇਤੀ ਕੀਤੀ ਹੈ ਜੀ। ਕਰਤਾਰਪੁਰ ਸਾਹਿਬ ਜਿੱਥੇ ਥੋੜਾ ਟਾਈਮ ਪਹਿਲਾਂ ਕੋਰੀਡੋਰ ਖੁੱਲਿਆ ਸੀ ਪਾਕਿਸਤਾਨ ਦੇ ਬਾਰਡਰ ਤੇ। ਚੇਤੇ ਰੱਖਣਾ, ਅੱਜ ਵੀ ਕੁਝ ਜ਼ਮੀਨ ਦਾ ਟੁਕੜਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੇ ਨਾਮ ਬੋਲਦਾ ਹੈ। ਹਾਲਾਂਕਿ ਉਹਨਾਂ ਦੇ ਪਿਤਾ ਦੀ ਬਹੁਤ ਜ਼ਿਆਦੀ ਜਗੀਰ ਚਾਰ ਹਜ਼ਾਰ ਏਕੜ ਦੇ ਕਰੀਬ ਸੁਣਿਆ, ਇਤਿਹਾਸ ਦੇ ਵਿੱਚ ਵੀ ਦਰਜ ਹੈ, ਕਈ ਖੋਜੀਆਂ ਨੇ ਦੱਸਿਆ ਨਨਕਾਣਾ ਸਾਹਿਬ, ਕਿਉਂਕਿ ਰਾਏ ਬੁਲਾਰ ਨੇ ਇੱਕ ਪੂਰੀਆਂ ਪੱਟੀਆਂ ਕਈ ਮਰੱਬੇ ਜ਼ਮੀਨ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਛੱਡ ਦਿੱਤੀ ਸੀ। ਰਾਏ ਬੁਲਾਰ ਸਿੱਖ ਬਣ ਗਿਆ ਸੀ ਗੁਰੂ ਜੀ ਦਾ, ਜਿਹੜਾ ਮੌਕੇ ਦਾ ਰਾਜਾ ਸੀ ਉਸ ਏਰੀਏ ਦਾ। ਰਾਏ ਭੋਏ ਤੋਂ ਬਾਅਦ ਰਾਏ ਬੁਲਾਰ ਤਲਵੰਡੀ ਏਰੀਏ ਦਾ। ਪਰ ਚੇਤੇ ਰੱਖਣਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕੋਈ ਇਹ ਨਹੀਂ ਕਿ ਪਿਤਾ ਦੀ ਜਾਇਦਾਦ ਨੂੰ ਕੋਈ ਕਿਸੇ ਤਰ੍ਹਾਂ ਆਖਿਆ ਵੀ ਬਹੁਤ ਹੈ ਹੁਣ ਤਾਂ। ਉਹਨਾਂ ਨੇ ਹਲ ਵਾਹੇ, ਉਹਨਾਂ ਨੇ ਝੋਨੇ ਚੋਂ ਘਾਹ ਕੱਢਿਆ, ਉਹਨਾਂ ਨੇ ਸਾਰਾ ਕੁਝ ਕੀਤਾ। ਇਹ ਇਤਿਹਾਸ ਵਿੱਚ ਦਰਜ ਹੈ। ਜਦੋਂ ਭਾਈ ਲਹਿਣਾ ਜੀ ਆਏ, ਉਸ ਟਾਈਮ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਘਾਹ ਹੀ ਕੱਢ ਰਹੇ ਸੀ ਤੇ ਭਾਈ ਲਹਿਣਾ ਜੀ ਨੂੰ ਪਛਾਣ ਨਹੀਂ ਆਈ। ਚਲੋ ਉਹ ਸਾਖੀ ਲੱਗ ਗਏ, ਅੱਗੇ ਜਾਂਦੀ ਹੈ। ਫਿਰ ਜਦੋਂ ਥੋੜਾ ਟਾਈਮ ਪਹਿਲਾਂ ਬਾਅਦ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੇ ਸੇਵਕ ਬਣ ਜਾਂਦੇ ਨੇ। ਉਹ ਮੈਂ ਝੋਨੇ ਦਾ ਜ਼ਿਕਰ ਤਾਂ ਕੀਤਾ, ਉਹ ਜਦੋਂ ਇਹਨੂੰ ਵੀ ਲੈ ਵੜੇ, ਕਹਿਣ ਲੱਗੇ ਵੀ ਆ ਜਾਓ ਝੋਨੇ ਚੋਂ ਘਾਹ ਕੱਢਦੇ ਆ, ਤੇ ਉਹਨੂੰ ਪਛਾਣ ਨਹੀਂ ਸੀ ਆ ਰਹੀ ਵੀ ਇਹਨਾਂ ਵਿੱਚ ਘਾਹ ਕਿਹੜਾ ਤੇ ਝੋਨਾ ਕਿਹੜਾ ਹੈ। ਉਹ ਝੋਨੇ ਦੇ ਬੂਟਿਆਂ ਨੂੰ ਹੀ ਪੱਟੀ ਜਾਣ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲਾਂ ਤੇ ਵੇਂਹਦੇ ਰਹੇ। ਫਿਰ ਉਹ ਕਹਿਣ ਲੱਗੇ ਤੂੰ ਨਾ ਤੂੰ ਨਾ ਪੱਟ, ਤੂੰ ਲਾਉਣ ਵਾਸਤੇ ਆਇਆ, ਤੂੰ ਪੱਟਣ ਬੂਟੇ ਪੱਟਣ ਨਹੀਂ ਆਇਆ, ਤੇਰਾ ਕਰਮ ਹੈ ਲਾਉਣਾ, ਤੈਨੂੰ ਪਛਾਣ ਨਹੀਂ ਆਉਣੀ। ਕਿਉਂਕਿ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਖਡੂਰ ਸਾਹਿਬ ਦੇ ਇੱਕ ਬੜੇ ਧਨਾਢ ਪਰਿਵਾਰ ਚੋਂ ਸੀ। ਉਹ ਵੀ ਉਹਨਾਂ ਨੇ ਵੀ ਕੰਮ ਨਹੀਂ ਸੀ ਇੰਨਾ ਜ਼ਿਆਦਾ ਕਦੇ ਕੀਤਾ ਖੇਤੀ ਦਾ। ਮੈਂ ਇਸ ਕਰਕੇ ਤੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਉਹਨਾਂ ਨੇ ਸਿਰਫ ਕਿਹਾ ਨਹੀਂ, ਉਹਨਾਂ ਨੇ ਆਖਿਆ ਵੀ ਹੱਥਾਂ ਪੈਰਾਂ ਨਾਲ ਕੰਮ ਕਰਦੇ ਹੋਏ, ਹਾਥ ਪਾਉ ਕਰ ਕਾਮ ਸਭ, ਕਿਉਂਕਿ ਸ਼ਲੋਕ ਆਇਆ, ਸ਼ਲੋਕ ਵਿੱਚ ਥੋੜੀ ਜੀ ਮੈਂ ਤਾਂ ਉਦਾਹਰਣ ਦਿੱਤੀ ਹੈ। ਹੱਥਾਂ ਪੈਰਾਂ ਨਾਲ ਕੰਮ ਕਰਦੇ ਹੋਏ ਵੀ ਉਸ ਪਰਮਾਤਮਾ ਦੇ ਨਾਲ ਚਿੱਤ ਜੋੜ ਕੇ ਰੱਖਣਾ, ਅਸਲ ਭਗਤੀ ਤਾਂ ਇਹੀ ਹੈ। ਆਪਣੇ ਕੰਮ ਛੱਡ ਕੇ ਤੇ ਬੰਦਾ ਆਖੇ ਵੀ ਮੈਂ ਹੁਣ ਚੱਲਿਆ ਭਗਤੀ ਕਰਨ, ਚੇਤੇ ਰੱਖਣਾ ਆਪਣੇ ਘਰੇਲੂ ਕੰਮਾਂ ਤੋਂ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਬੰਦਾ ਭਗਤੀ ਕਰਦਾ, ਉਹਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਖਿਆ ਕੋਈ ਤੁਕ ਨਹੀਂ। ਪਹਿਲਾਂ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਮਾਤਾ ਪਿਤਾ ਨੂੰ, ਸਮਾਜ ਨੂੰ, ਜੋ ਸਾਡੀਆਂ ਜ਼ਿੰਮੇਵਾਰੀਆਂ ਉਹਨਾਂ ਦਾ ਨਿਰਵਹਿਣ ਕਰੀਏ ਤੇ ਕਰਦੇ ਹੋਏ ਨਾਲ ਨਾਲ ਉਸ ਪਰਮਾਤਮਾ ਦੇ ਨਾਲ ਆਪਣੇ ਚਿੱਤ ਨੂੰ ਜੋੜ ਕੇ ਰੱਖੀਏ, ਫਿਰ ਉਸ ਪਰਮਾਤਮਾ ਦੀ ਅਸਲ ਭਗਤੀ ਹੁੰਦੀ ਹੈ।